ਅੱਜ ਅਸੀਂ ਆਪਣਾ ਪੰਜਾਬ ਫਾਊਂਡੇਸ਼ਨ ਦੇ ਸਾਡੇ ਪ੍ਰਧਾਨ ਜਗਜੀਤ ਸਿੰਘ ਧੂਰੀ ਜੀ ਨਾਲ ਅਸੀਂ ਇੱਥੇ ਹੜ੍ਹ ਪ੍ਰਭਾਵਿਤ ਇਲਾਕੇ ਜਿਹੜੇ ਬਾਊਪੁਰ, ਸਾਂਗਰਾ, ਖਾਸ ਕਰਕੇ ਇਹਨਾਂ ਪਿੰਡਾਂ ਦੇ ਵਿੱਚ ਪਹੁੰਚੇ ਹਾਂ। ਆ ਕੇ ਅਸੀਂ ਦੇਖਿਆ, ਜਿਹੜੀ ਸਾਡੀ ਮੇਨ ਸੀ ਸਾਡੀ ਅਪਰੋਚ ਹੈਗੀ ਆ, ਉਹ ਪਹਿਲਾਂ ਸਕੂਲਾਂ ਦੀ, ਜਿਹੜੀ ਗੌਰਮੈਂਟ ਸਕੂਲ ਹੈ, ਕਿਉਂਕਿ ਅਸੀਂ ਸਕੂਲਾਂ ਦੇ ਨਾਲ ਸੰਬੰਧਿਤ ਹੈਗੇ ਆ ਜਿੰਨੇ ਵੀ ਇੱਥੇ ਆਏ ਆ। ਸਕੂਲਾਂ ਤੇ ਅਸੀਂ ਇਹ ਦੇਖਿਆ ਕਿ ਉੱਥੇ ਜਿਹੜੀ ਵੀ ਚੀਜ਼ ਦੀ ਜ਼ਰੂਰਤ ਲੱਗਦੀ ਹੈ ਬੱਚਿਆਂ ਨੂੰ, ਸਟੇਸ਼ਨਰੀ ਆ ਜਾਂ ਸਕੂਲ ਦੀ ਕਿਸੇ ਫਰਨੀਚਰ ਵਾਸਤੇ ਉਹਨਾਂ ਨੂੰ ਜ਼ਰੂਰਤ ਹੈਗੀ ਆ, ਕੋਈ ਕਿਸੇ ਕਿਚਨ ਡਿੱਗ ਪਈ ਆ ਜਾਂ ਕਿਸੇ ਦੀ ਦੀਵਾਰ ਕੋਈ ਡਿੱਗੀ ਹੈ, ਉਹਦੇ ਵਾਸਤੇ ਅਸੀਂ ਥੋੜ੍ਹੀ ਹੈਲਪ ਕਰਨ ਵਾਸਤੇ ਜਿਹੜਾ ਇੱਥੇ ਪਹੁੰਚੇ ਹਾਂ। ਅੱਜ ਦੋ ਤਿੰਨ ਸਕੂਲ ਅਸੀਂ ਕਵਰ ਕਰ ਆਏ ਹਾਂ। ਇੱਥੋਂ ਹੁਣ ਅਸੀਂ ਬਾਊਪੁਰ ਦੇ ਦੋਨੋਂ ਸਕੂਲ, ਪ੍ਰਾਇਮਰੀ ਸਕੂਲ ਤੇ ਸੀਨੀਅਰ ਸੈਕੰਡਰੀ ਸਕੂਲ ਜਿਹੜਾ ਬਾਊਪੁਰ ਦਾ ਉਹ ਹੈ, ਉਹ ਤੋਂ ਬਾਅਦ ਅਸੀਂ ਲੱਖ ਵਰਿਆਂ, ਨਬੀਪੁਰ, ਫਿਰ ਇਹ ਤੋਂ ਬਾਅਦ ਅਸੀਂ ਜਿਹੜਾ ਜਾਵਾਂਗੇ ਆਪਣਾ ਮੁੰਡੀ ਮੋੜ ਦੇ ਲਾਗੇ ਦੋ ਪਿੰਡ ਹੈਗੇ ਆ ਜਿਹੜੇ ਹੜ੍ਹਾਂ ਨਾਲ ਪ੍ਰਭਾਵਿਤ ਹੈਗੇ ਆ, ਉਹਨਾਂ ਸਕੂਲਾਂ 'ਚ ਵੀ ਜਾ ਰਹੇ ਹਾਂ ਅਸੀਂ, ਕਿਉਂਕਿ ਸਕੂਲ 'ਚ ਛੁੱਟੀ ਹੋ ਜਾਣੀ ਆ, ਸਕੂਲ ਤੋਂ ਪਹਿਲਾਂ ਪਹਿਲਾਂ ਅਸੀਂ ਉੱਥੇ ਪਹੁੰਚਣਾ ਹੈਗਾ ਆ। ਨਾਲ ਬੱਚਿਆਂ ਨੂੰ ਸਟੇਸ਼ਨਰੀ ਜਿਹੜੀ ਵੀ ਦੇ ਰਹੇ ਹਾਂ ਤਾਂ ਕਿ ਉਹਨਾਂ ਦਾ ਜਿਹੜਾ ਬੱਚਿਆਂ ਦਾ ਇੰਟਰਸਟ ਜਿਹੜਾ ਵਿੱਚ ਕਿਤਾਬਾਂ ਦੇ ਵਿੱਚ ਦੁਬਾਰਾ ਜਿਹੜਾ ਅਸੀਂ ਉਹਨੂੰ ਭਰ ਸਕੀਏ। ਤੇ ਨਾਲ ਹੀ ਜਿਹੜੀ ਆਪਣਾ ਪੰਜਾਬ ਫਾਊਂਡੇਸ਼ਨ ਆ, ਉਹ ਛੋਟਾ ਜਿਹਾ ਉਪਰਾਲਾ ਕਰ ਰਹੀ ਹੈ ਕਿ ਜਿਹੜੇ ਇੰਨੀ ਸੇਵਾ ਕਰ ਰਹੇ ਆ ਕਿਸਾਨ ਜਿਹੜੇ ਆ ਕੇ ਆਸਿਓਂ ਪਾਸਿਓਂ ਵੀ ਪੈਲੀ ਨੂੰ ਪੱਧਰਾ ਕਰਨ ਦੇ ਵਿੱਚ, ਤੇ ਅਸੀਂ ਤੇਲ ਦਾ ਵੀ ਇੱਕ ਛੋਟਾ ਜਿਹਾ ਯੋਗਦਾਨ ਜਿਹੜਾ ਇਹਦੇ ਵਿੱਚ ਪਾ ਰਹੇ ਹਾਂ। ਤੇ ਨਾਲ ਕੋਸ਼ਿਸ਼ ਕੀਤੀ ਆ ਜਿਹੜੇ ਘਰਾਂ ਦੇ ਜਿਹੜੇ ਬਿਲਕੁਲ ਢੱਠ ਚੁੱਕੇ ਆ ਘਰ, ਉਹਨਾਂ ਨੂੰ ਵੀ ਅਸੀਂ ਜਿਹੜੀ ਵਿੱਤੀ ਜਿਹੜੀ ਸਹਾਇਤਾ ਆ ਜ਼ਰੂਰ ਕੀਤੀ ਜਾਊਗੀ।
ਹੋਰ ਸਮਾਜ ਸੇਵੀ ਜਥੇਬੰਦੀਆਂ ਕੋਈ ਅਪੀਲ ਕਰਨੀ ਚਾਹੁੰਦੇ ਹੋ?
ਸਮਾਜ ਸੇਵੀ ਜਥੇਬੰਦੀਆਂ ਨੂੰ ਇਹੋ ਅਪੀਲ ਕਰਦੇ, ਵੈਸੇ ਤੇ ਪਰਮਾਤਮਾ ਦੀ ਕਿਰਪਾ ਆ ਪੰਜਾਬ ਦੇ ਉੱਪਰ ਕਿ ਪੰਜਾਬ ਕਦੀ ਘਬਰਾਇਆ ਨਹੀਂ ਹੈ, ਪੰਜਾਬ ਕਦੀ ਡੋਲਿਆ ਨਹੀਂ ਹੈ। ਬੜੀਆਂ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਉਹਨਾਂ ਨੇ ਮਦਦ ਕੀਤੀ ਹੈ। ਪਰ ਇਸ ਵੇਲੇ ਮੈਂ ਜੋ ਮੇਰੇ ਵੀਰ ਵੀ ਲਾਗੇ ਖੜੇ ਨੇ, ਜਿਹੜੀ ਉੱਥੋਂ ਦੀ ਕਮੇਟੀ ਹੈਗੀ ਹੈ, ਮੈਂ ਜ਼ਿਆਦਾ ਇਹ ਕਹਿਣਾ ਚਾਹਾਂਗਾ ਕਿ ਇੱਥੇ ਜਿਹੜੀ ਕੋਸ਼ਿਸ਼ ਆ ਤੇਲ ਦੀ ਜਿਹੜੀ ਹੈਲਪ ਉਹ ਜ਼ਰੂਰ ਕੀਤੀ ਜਾਵੇ, ਕਿਉਂਕਿ ਜਿੰਨੀ ਮਸ਼ੀਨਰੀ ਆ ਰਹੀ ਹੈ, ਜਿਹੜੇ ਵੱਡੇ ਵੱਡੇ ਟਰੈਕਟਰ ਆ ਰਹੇ ਆ ਨਾ, ਇਹ ਬਿਨਾਂ ਤੇਲ ਤੋਂ ਜਿਹੜੇ ਆ ਉਹ ਨਹੀਂ ਚੱਲਣਗੇ। ਤੇਲ ਦੀ ਸਭ ਤੋਂ ਜ਼ਿਆਦਾ ਜ਼ਰੂਰਤ ਆ। ਹੁਣ ਸਗੋਂ ਇੱਥੇ ਲੋੜ ਆ, ਜਦੋਂ ਉਤੋਂ ਅਸੀਂ ਦੇਖਿਆ ਸੀ, ਜਦੋਂ ਅਸੀਂ ਆਏ ਸੀ, ਇਹ ਬਹੁਤ ਜ਼ਿਆਦਾ ਜਿਹੜੇ ਉਤੋਂ ਸਮਾਜ ਸੇਵੀ ਸੰਸਥਾ ਆ ਰਹੀਆਂ ਸੀਗੀਆਂ, ਲੇਕਿਨ ਹੁਣ ਇਹਨਾਂ ਨੂੰ ਜ਼ਿਆਦਾ ਲੋੜ ਹੈ ਕਿ ਅਸੀਂ ਘੱਟੋ ਘੱਟ ਜੇ ਝੋਨਾ ਨਹੀਂ ਸਾਡਾ ਬਚਿਆ ਤਾਂ ਅਸੀਂ ਕਣਕ ਇੱਥੇ ਬੀਜ ਸਕੀਏ। ਇਹਨਾਂ ਦੀ ਵੱਧ ਤੋਂ
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਸਾਡੇ ਇੱਥੇ ਲੋਕਲ ਕਮੇਟੀ ਵੱਲੋਂ। ਮੈਂ ਕੁਲਦੀਪ ਸਿੰਘ ਸਾਂਗਰਾ, ਤਹਿਸੀਲ ਸੁਲਤਾਨਪੁਰ ਲੋਧੀ, ਡਿਸਟ੍ਰਿਕਟ ਕਪੂਰਥਲਾ। ਆਪਣਾ ਪੰਜਾਬ ਫਾਊਂਡੇਸ਼ਨ ਤੇ ਸਾਡੇ ਸੁਖਦੇਵ ਭਾਜੀ ਤੇ ਸਾਰੇ ਇਹਨਾਂ ਦੇ ਸਾਥੀ ਸੱਜਣ ਜਿਹੜੇ ਆ, ਇਹ ਸਾਡੇ ਕੋਲ ਜਿਹੜੀ ਆ ਡੀਜ਼ਲ ਦੇ ਵਾਸਤੇ 51,000 ਦੀ ਇਹਨਾਂ ਨੇ ਮਦਦ ਕੀਤੀ ਹੈ ਇਸ 16 ਪਿੰਡਾਂ ਦੇ ਇਲਾਕੇ ਦੇ ਬੰਨ੍ਹ ਬਣਾਉਣ ਵਾਸਤੇ ਔਰ ਜਿਹੜਾ ਜ਼ਮੀਨਾਂ ਨੂੰ ਪੱਧਰ ਵਾਸਤੇ ਪ੍ਰੋਜੈਕਟ ਸਾਡਾ ਚੱਲ ਰਿਹਾ ਵਾ, ਉਹਦੇ ਵਿੱਚ ਜਿਹੜੀ ਇਹਨਾਂ ਨੇ ਮਦਦ ਕੀਤੀ ਆ, ਬਹੁਤ ਵੱਡਾ ਯੋਗਦਾਨ। ਅਸੀਂ ਇਸ ਚੀਜ਼ ਨੂੰ ਸਮਝਦੇ ਹਾਂ ਕਿ ਜਿੰਨੇ ਕਦਮ ਸਾਡੇ ਭਰਾ ਸਾਡੇ ਕੋਲ ਚੱਲ ਕੇ ਆਏ, ਸਾਡੇ ਸਿਰ ਮੱਥੇ ਆ। ਅਸੀਂ ਇਹਨਾਂ ਦੇ ਤਹਿ ਦਿਲੋਂ ਧੰਨਵਾਦੀ ਹਾਂ, ਇਹਨਾਂ ਨੇ ਸਾਡੇ ਦਰਦ ਦੇ ਵਿੱਚ ਸ਼ਾਮਲ ਹੋ ਕੇ ਸਾਡਾ ਦਰਦ ਵੰਡਾਇਆ।
ਲਗਾਤਾਰ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਵੀ ਵੱਡੇ ਉਪਰਾਲੇ ਕੀਤੇ ਜਾ ਰਹੇ, ਸੰਸਥਾ ਵੱਲੋਂ ਅੱਜ ਵੀ ਕਾਫੀ ਸਕੂਲਾਂ ਮਦਦ ਕੀਤੀ ਜਾ ਰਹੀ, ਉਸ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ, ਬਹੁਤ ਵਧੀਆ ਗੱਲ ਆ ਜੀ, ਜਿੱਥੇ ਸਾਡੀ ਮਦਦ ਹੋਈ ਹੈ, ਇੱਥੇ ਨਾਲ ਹੋਰ ਸਕੂਲਾਂ ਦੇ ਵਿੱਚ ਵੀ ਬੱਚਿਆਂ ਦੀ ਸਟੇਸ਼ਨਰੀ ਦਾ ਤੇ ਜਿੰਨੀ ਜਿੰਨੀ ਵੀ ਇਹ ਮਦਦ ਸੰਸਥਾ ਕਰ ਰਹੀ ਹੈ ਆਪਣਾ ਪੰਜਾਬ, ਇਹ ਇਹਨਾਂ ਦੇ ਬਹੁਤ ਦਿਲੋਂ ਧੰਨਵਾਦੀ ਆ ਤੇ ਬਹੁਤ ਵੱਡਾ ਉਪਰਾਲਾ ਅਸੀਂ ਇਹਨੂੰ ਸਮਝਦੇ ਹਾਂ, ਕਿਉਂਕਿ ਬੂੰਦ ਬੂੰਦ ਦੇ ਨਾਲ, ਜਿੱਦਾਂ ਕਹਿੰਦੇ ਸਿਆਣੇ, ਸਾਗਰ ਭਰਦਾ ਵਾ। ਹੋਰ ਸੰਸਥਾਵਾਂ ਵੀ ਜਿੱਥੇ ਮਦਦ ਕਰ ਰਹੀਆਂ, ਇਹਨਾਂ ਸੰਸਥਾਵਾਂ ਦਾ ਵੀ ਅਸੀਂ ਬਿਲਕੁਲ, ਬਿਲਕੁਲ ਜੀ, ਸਾਡੇ ਬਾਊਪੁਰ ਦੇ ਸਕੂਲ ਨੂੰ ਵੀ ਅੱਜ ਇਹਨਾਂ ਨੇ ਜਿਹੜੀ ਮਦਦ ਕੀਤੀ ਆ ਤੇ ਉਹਦੇ ਲਈ ਵੀ ਧੰਨਵਾਦ ਕਰਦੇ ਹਾਂ।
ਆਪ ਜੀ ਦੇ ਸਕੂਲ ਨੂੰ ਵੀ ਮਦਦ ਮਿਲੀ ਹੈ? ਕਿਉਂ ਕੀ ਰਾਹਤ ਸਮੱਗਰੀ ਲੈ ਕੇ ਆਏ?
ਜੀ, ਅੱਜ ਅਸੀਂ ਆਪਣਾ ਪੰਜਾਬ ਫਾਊਂਡੇਸ਼ਨ ਦੇ ਵੱਲੋਂ, ਉਹਦੇ ਸਾਰੇ ਸਮੂਹ ਡਾਇਰੈਕਟਰਸ ਮੇਰੇ ਨਾਲ ਨੇ, ਪਹਿਲਾਂ ਅਸੀਂ ਇੱਥੇ ਇਸੇ ਥਾਂ ਦੇ ਉੱਤੇ 2 ਸਤੰਬਰ ਨੂੰ ਆਏ ਸੀ। ਜਦੋਂ ਅਸੀਂ ਉਦੋਂ ਹਾਲਾਤ ਦੇਖੇ ਸੀ ਤਾਂ ਉਦੋਂ ਪਾਣੀ ਬਹੁਤ ਜ਼ਿਆਦਾ ਸੀਗਾ ਤੇ ਉਦੋਂ ਇੱਥੋਂ ਦੇ ਸੰਬੰਧਿਤ ਲੋਕਾਂ ਨਾਲ ਮਿਲਿਆ ਸੀ ਤਾਂ ਉਹਨਾਂ ਦੇ ਦੱਸਣ ਮੁਤਾਬਕ ਉਸ ਸਮੇਂ ਕੋਈ ਰਾਹਤ ਦੀ ਬਹੁਤੀ ਜ਼ਿਆਦਾ ਲੋੜ ਨਹੀਂ ਸੀ। ਉਹਨਾਂ ਦਾ ਕਹਿਣਾ ਸੀ ਵੀ ਜਦੋਂ ਇਹ ਪਾਣੀ ਉਤਰੂਗਾ ਤੇ ਉਦੋਂ ਇੱਥੇ ਬਹੁਤ ਸਾਰੀਆਂ ਜ਼ਰੂਰਤਾਂ ਪੈਂਦੀਆਂ ਨੇ। ਅੱਜ ਅਸੀਂ ਆਪਦਾ ਕੀਤਾ ਹੋਇਆ ਵਾਅਦਾ ਨਿਭਾਉਣ ਲਈ ਤੇ ਆਪਦਾ ਫਰਜ਼ ਨਿਭਾਉਣ ਲਈ ਮੁੜ ਇਕੱਠੇ ਹੋਏ ਹਾਂ। ਤੇ ਅੱਜ ਅਸੀਂ ਉਰੇ ਆ ਕੇ ਦੇਖਿਆ ਵੀ ਜਿਹੜੇ ਪੰਜਾਬ ਦੇ ਦਲੇਰ ਲੋਕ ਨੇ, ਉਹ ਸਾਰੇ ਇੱਥੇ ਹਰ ਕਿਸਮ ਦੀ ਸਹਾਇਤਾ ਲਈ ਕਿਸਾਨਾਂ ਦੀ, ਸਾਰੇ ਲੋੜਵੰਦਾਂ ਦੀ ਪਹੁੰਚੇ ਹੋਏ ਨੇ। ਤੇ ਫਿਰ ਅਸੀਂ, ਕਿਉਂਕਿ ਅਸੀਂ ਆਪ ਖੁਦ ਸਾਡੀ ਸੰਸਥਾ ਸਿੱਖਿਆ ਸੰਸਥਾਵਾਂ ਨਾਲ ਜੁੜੀ ਹੋਈ ਹੈ, ਇਸ ਲਈ ਅਸੀਂ ਪਹਿਲਾ ਫਰਜ਼ ਇਹ ਸਮਝਿਆ ਵੀ ਜਿਹੜੀ ਇੱਥੋਂ ਦੀਆਂ ਸਰਕਾਰੀ ਸੰਸਥਾਵਾਂ ਨੇ, ਸਰਕਾਰੀ ਸਕੂਲ ਨੇ, ਜਿਨ੍ਹਾਂ ਦੇ ਕੋਈ ਦੀਵਾਰਾਂ ਢੱਠ ਚੁੱਕੀਆਂ ਨੇ ਜਾਂ ਜਿਨ੍ਹਾਂ ਦੀ ਕੋਈ ਹੋਰ ਨੁਕਸਾਨ ਹੋ ਚੁੱਕਿਆ, ਜਿੱਥੇ ਪੜ੍ਹਾਈ ਰੁਕੀ ਹੋਈ ਹੈ, ਉਹਨੂੰ ਵੀ ਚਾਲੂ ਕਰਨਾ ਜ਼ਰੂਰੀ ਹੈ। ਤੋ ਇਸ ਲਈ ਅਸੀਂ ਲਗਭਗ 10 ਦੇ ਕਰੀਬ ਅੱਜ ਸਕੂਲ ਕਵਰ ਕਰ ਰਹੇ ਹਾਂ, ਜਿਹਦੇ ਵਿੱਚ ਅਸੀਂ ਇਕੱਲੇ ਇਕੱਲੇ ਸਕੂਲ ਦੇ ਵਿੱਚ ਜਾ ਕੇ ਉੱਥੋਂ ਦੀ ਜਿਹੜੀ ਕਮੇਟੀ ਹੈ ਉਹਦੇ ਨਾਂ ਦੇ ਉੱਤੇ ਅਸੀਂ ਚੈੱਕ ਜਿਹੜੀ ਹੈਗੀ ਆ 25,000 ਰੁਪਏ ਪ੍ਰਤੀ ਸਕੂਲ ਦੀ ਜਿਹੜੀ ਹੈਗੀ ਆ ਉਹ ਰਾਸ਼ੀ ਦੇ ਰਹੇ ਹਾਂ। ਤੇ 10 ਸਕੂਲਾਂ ਦਾ ਅਸੀਂ ਹੁਣ ਤੱਕ ਜਿਹੜਾ ਇਹ ਪ੍ਰੋਗਰਾਮ ਕਰ ਚੁੱਕੇ ਹਾਂ। ਤੇ ਨਾਲ ਹੀ ਸਟੇਸ਼ਨਰੀ, ਜਿਹੜੇ ਉੱਥੋਂ ਦੇ ਬੱਚੇ ਨੇ, ਕਿਉਂਕਿ ਉਹਨਾਂ ਦੇ ਵੀ ਇੱਥੇ ਲਿੰਕ ਟੁੱਟ ਚੁੱਕੇ ਨੇ, ਪੜ੍ਹਾਈ ਰੁਕ ਚੁੱਕੀ ਹੈ, ਸਟੇਸ਼ਨਰੀ ਤੇ ਜਿਹੜੇ ਉਹਨਾਂ ਦੇ ਸਿਹਤ ਨਾਲ ਸੰਬੰਧਿਤ ਵਸਤਾਂ ਨੇ, ਉਹਨਾਂ ਦੇ ਘਰ ਨਾਲ ਸੰਬੰਧਿਤ ਵਸਤਾਂ ਨੇ, ਚਾਹੇ ਉਹ ਫਸਟ ਏਡ ਕਿੱਟਾਂ ਨੇ ਜਾਂ ਲੜਕੀਆਂ ਲਈ ਸੈਨੀਟਰੀ ਪੈਡ ਨੇ, ਮੱਛਰਦਾਨੀਆਂ, ਰੋਡੋਮਾਸ ਹੈ, ਤੋ ਇਸ ਤਰ੍ਹਾਂ ਦਾ ਮਟੀਰੀਅਲ ਲੈ ਕੇ ਅਸੀਂ ਜਿਹੜਾ ਹੈਗਾ ਉਹਦਾ ਫਰਜ਼ ਨਿਭਾਉਣ ਦੇ ਵਾਸਤੇ ਆਏ ਹਾਂ। ਤੇ ਇਸ ਤੋਂ ਇਲਾਵਾ ਜਿਹੜਾ ਕੋਈ ਸਾਨੂੰ ਕੋਈ ਇਸ ਤਰ੍ਹਾਂ ਦੇ ਲੋੜਵੰਦ ਪਰਿਵਾਰ ਲੱਗਦੇ ਨੇ ਜਿਨ੍ਹਾਂ ਦਾ ਘਰ ਹੀ ਢੱਠ ਚੁੱਕਿਆ, ਉਹਨਾਂ ਵਾਸਤੇ ਵੀ ਆਰਗੇਨਾਈਜੇਸ਼ਨ ਜਿਹੜੀ ਹੈਗੀ ਹੈ ਉਹ ਉਹਦਾ ਯੋਗਦਾਨ ਦੇ ਰਹੀ ਹੈ। ਤੇ ਕਿਉਂਕਿ ਜਿਹੜਾ ਵੱਡਾ ਕੰਮ ਆ ਉਰੇ ਉਹ ਟਰੈਕਟਰਾਂ ਨਾਲ ਚੱਲ ਰਿਹਾ, ਸੋ ਇਸ ਲਈ ਤੇਲ ਦੀ ਸੇਵਾ ਵਾਸਤੇ ਵੀ ਅਸੀਂ ਆਪਣਾ ਪੰਜਾਬ ਫਾਊਂਡੇਸ਼ਨ ਵੱਲੋਂ ਜਿਹੜਾ ਯੋਗਦਾਨ ਦਿੱਤਾ ਹੈ।